ਮਿੱਤਰੋ, ਜੇ ਲੈਣੀ ਆ ਚੰਗੀ ਮੱਝ, ਦੁੱਧ ਪੀਣਾ ਵਾ ਰੱਜ ਰੱਜ, ਕਹਿਣ ਲੱਗਾ ਮੈਂ ਤੁਹਾਨੂੰ ਵੱਜ ਵੱਜ, ਪਿੰਡ ਆਪਦੇ ਦੇ ਵਿੱਚੋਂ, ਮੁੱਦਕੀ ਸ਼ਹਿਰ ਦੇ ਵਿੱਚੋਂ, ਬੂਟੇ ਵਪਾਰੀ ਦੇ ਘਰੋਂ, ਗਿੱਲਾਂ ਵਾਲੇ ਰੋਡ ਦੇ ਉੱਤੋਂ ਵੀਡੀਓ ਕਵਰ ਕੀਤੀ ਹੈ। ਨੀਲੀ ਰਾਵੀ ਮੈਂਹ ਦੇ ਥੱਲੇ ਬਾਰਾਂ ਕਿਲੋ ਬੌਲਾ ਮਿੱਤਰੋ, ਬਿਲਕੁਲ ਤਾਜੀ ਸੂਈ। ਰੇਟ ਜਿਹੜਾ ਹੈਗਾ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਦੇ ਦੇਣੀ ਆ। ਮਗਰ ਇਹਦੇ ਕੱਟਾ ਵਾ ਮਿੱਤਰੋ, ਚਾਰਾਂ ਦਿਨਾਂ ਦਾ ਸੂਆ ਵਾ। ਆ ਬੂਰੀ ਥੱਲੇ ਦਾ ਮਿੱਤਰੋ ਕੋਕੇ ਜਾੜੀ ਦੁੱਧ ਆ, ਇਹਦੇ ਥੱਲੇ ਗਿਆਰਾਂ ਕਿਲੋ ਦਸਾਂ, ਸੌਰੀ, ਚਾਰਾਂ ਪੰਜਾਂ ਦਿਨਾਂ ਦੀ ਸੂਈ ਇਹ ਆ ਮਿੱਤਰੋ। ਕੱਟਾ ਮਗਰ ਇਹਦੇ ਨੀਲੀ ਰਾਵੀ ਦਾ, ਚਵਾਈ ਵੱਲੋਂ ਓਕੇ ਦੀ ਰਿਪੋਰਟ ਆ। ਇਹਦੇ ਥੱਲੇ ਵੀ ਗਿਆਰਾਂ ਕਿਲੋ ਦੁੱਧ ਤੇ ਭਾਅ ਬਿਲਕੁਲ ਲੋਟ ਆ, ਇੱਕ ਲੱਖ ਪੰਦਰਾਂ ਦੀ, ਉਹ ਇੱਕ ਲੱਖ ਦਸ ਹਜ਼ਾਰ ਦੀ, ਦੋ ਲੱਖ ਤੇ ਪੱਚੀ ਹਜ਼ਾਰ ਥੁੱਕ ਲਾ ਕੇ ਗਿਣ ਕੇ ਜੇਬ ਦੇ ਵਿੱਚ ਪਾ ਕੇ ਲੈ ਆਇਆ ਜੇ, ਤੇ ਮੱਝਾਂ ਦੋਵੇਂ ਜੇਬ ਤੇ ਚੜਾ ਕੇ ਲੈ ਜਾ ਜੇ, ਜੇਬ ਚ ਨਹੀਂ ਟੈਂਪੂ ਤੇ। ਤੇ ਆ ਇੱਕ ਝੋਟਾ ਵੀ ਆ ਬਾਈ ਦੇ ਕੋਲ, ਦੋ ਦੰਦ ਮਿੱਤਰੋ, ਇਹ ਮਿਲ ਜੂਗਾ ਲੱਖ ਰੁਪਈਏ ਦੇ ਵਿੱਚ, ਪਚਾਨਵੇਂ ਹਜ਼ਾਰ ਦਾ ਸੌਦਾ ਪਿਆ, ਵੀਹ ਕਿਲੋ ਵਾਲੀ ਮੱਝ ਦਾ ਪੁੱਤ।